ਲਾ ਦਿਓ ਜੀ, ਲਾ ਦਿਓ ਵੀਡੀਓ।
ਤਾੜੀਆਂ ਪਾ ਦਿਆ ਕਰੋ।
ਥੋੜ੍ਹੇ ਅੱਗੇ ਹੋ।
ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਅੱਜ ਦੇ ਇਕੱਠ ਦਾ ਮੇਨ ਮੋਟਿਵ ਕੀ ਹੈ। ਆਪਣੇ ਜੋ ਸਕੂਲ ਦੇ ਸਟੂਡੈਂਟ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਾਜੇਵਾਸ ਦੇ ਸਟੂਡੈਂਟ, ਜਿਹੜੇ ਕਿ ਪਹਿਲਾਂ ਜ਼ੋਨਲ ਲੈਵਲ ਤੇ ਅੰਡਰ 17 ਟੀਮ ਗਈ ਸੀ, ਜ਼ੋਨ 'ਚੋਂ ਵੀ ਗੋਲਡ ਅਤੇ ਪੋਜੀਸ਼ਨ ਇਹਨਾਂ ਦੀ ਜ਼ਿਲ੍ਹੇ 'ਚੋਂ ਵੀ ਹੈ, ਅਤੇ ਫਿਰ ਬੇਹੱਦ ਤਕੜੇ ਮੁਕਾਬਲੇ ਨਾਲ ਇਹ ਬੱਚੇ ਇੱਕ ਇੱਕ ਦੇ ਸਕੋਰ ਨਾਲ ਪੰਜਾਬ 'ਚੋਂ ਗੋਲਡ ਮੈਡਲ ਹਾਸਲ ਕਰਕੇ ਲਿਆਏ ਨੇ। ਅਤੇ ਮੈਂ ਪੂਰੇ ਸਮੂਹ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ ਅਤੇ ਪੰਚਾਇਤ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹਨਾਂ ਬੱਚਿਆਂ ਦਾ ਜੋ ਕਿ ਮੈਡਲ ਲਿਆ ਗਾ, ਉਹਦੇ ਲਈ ਸਨਮਾਨਿਤ ਕਰਨ ਲਈ ਜਿਹੜਾ ਇੱਥੇ ਇਕੱਠ ਰੱਖਿਆ। ਅਤੇ ਬਹੁਤ ਰੇਅਰ ਹੁੰਦਾ, ਬਹੁਤ ਰੇਅਰ, ਬਹੁਤ ਪਿੰਡ ਨੇਗੇ, ਬਹੁਤ ਟੀਚਰਾਂ ਨਾਲ ਗੱਲਬਾਤ ਹੁੰਦੀ ਹੈ ਮੇਰੀ, ਅਤੇ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚਿਆਂ ਦੇ ਮੈਡਲ ਆਉਂਦੇ ਨੇ ਅਤੇ ਪਿੰਡ ਵਾਲਿਆਂ ਨੂੰ ਪਤਾ ਵੀ ਨਹੀਂ ਹੁੰਦਾ। ਅਤੇ ਮੈਂ ਸੀਰੀਅਸਲੀ ਐਪਰੀਸ਼ੀਏਟ ਕਰਦੀ ਹਾਂ, ਇੱਦਾਂ ਦਾ ਮੈਂ ਕੋਈ ਪਿੰਡ ਨਹੀਂ ਦੇਖਿਆ ਹੈਗਾ ਕਿ ਇਹਨਾਂ ਨੇ ਛੁੱਟੀ ਵਾਲੇ ਦਿਨ ਆਪਦਾ ਟਾਈਮ ਕੱਢ ਕੇ ਅਤੇ ਬੱਚਿਆਂ ਨੂੰ ਇੰਨਾ ਹੌਸਲਾ ਅਫਜ਼ਾਈ ਦੇ ਰਹੇ ਨੇ ਅਤੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਤਾਂ ਕਿ ਅੱਗੇ ਤੋਂ ਵੱਧ ਤੋਂ ਵੱਧ ਪੋਜੀਸ਼ਨਾਂ ਆਉਣ। ਅਤੇ ਬੱਚੇ ਵੀ, ਇਹਨਾਂ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇਹਨਾਂ ਦੀ ਕਦਰ ਕੀਤੀ, ਕਿਉਂਕਿ ਮੈਡਲ ਬੜੇ ਆਉਂਦੇ ਨੇ ਬੱਚਿਆਂ ਦੀ, ਪੋਜੀਸ਼ਨਾਂ ਬਹੁਤ ਆਉਂਦੀਆਂ ਨੇ, ਪਰ ਫਰਕ ਹੁੰਦਾ ਇਹਦੇ 'ਚ ਕਿ ਉਹਨਾਂ ਦੀ ਕਦਰ ਕਰਨ ਵਾਲੇ ਹੈਗੇ ਆ ਕਿ ਨਹੀਂ ਅਤੇ ਉਹਨਾਂ ਨੂੰ ਜਾਣਨ ਵਾਲੇ ਹੈਗੇ ਆ ਕਿ ਨਹੀਂ। ਅਤੇ ਇਹ ਪਿੰਡ ਦੇ ਸਮੂਹ ਵਾਸੀ, ਪੰਚਾਇਤ, ਸਰਪੰਚ ਸਾਹਿਬ ਬਹੁਤ ਹੀ ਕਾਬਿਲੇ ਤਾਰੀਫ ਨੇ, ਜਿਹੜਾ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਉਲੀਕਿਆ ਕਿ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਜਾਵੇ। ਅਤੇ ਇਹਨਾਂ ਨੂੰ ਵੱਲੋਂ ਜੋ ਵੀ ਇੱਥੇ ਅੱਜ ਪ੍ਰੋਗਰਾਮ ਕੀਤਾ ਗਿਆ ਹੈਗਾ, ਮੈਂ ਉਹਨਾਂ ਦਾ ਬਹੁਤ ਹੀ ਸਨਮਾਨ ਕਰਦੀ ਹਾਂ, thank you ਕਰਦੀ ਹਾਂ ਅਤੇ ਅੱਗੇ ਤੋਂ ਮੈਂ ਵਾਅਦਾ ਕਰਦੀ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਪਾਰਟੀਸਪੇਸ਼ਨ ਹੋਣਗੀਆਂ ਅਤੇ ਵੱਧ ਤੋਂ ਵੱਧ ਬੱਚੇ ਇਸ ਪਿੰਡ ਦਾ। ਹੁਣ ਪਟਿਆਲੇ ਵਿੱਚ ਗਾਜੇਵਾਸ ਦਾ ਇੱਕ ਨਾਮ ਹੈ, ਬੱਚਿਆਂ ਨੂੰ ਵੀ ਇਹ ਗੱਲ ਪਤਾ ਹੈਗਾ, DO office 'ਚ ਵੀ ਇਹ ਗੱਲ ਪਤਾ ਹੈ ਕਿ ਗਾਜੇਵਾਸ ਦਾ ਇੱਕ ਸਿੱਕਾ ਬੋਲਦਾ ਹੈਗਾ, ਜਸਟ because of ਇਹ ਸਟੂਡੈਂਟ। ਟੀਚਰ ਇੱਕ ਸਿਰਫ ਸੇਧ ਦੇਣ ਵਾਲਾ ਹੁੰਦਾ, ਮਿਹਨਤ ਬੱਚੇ ਨੇ ਕਰਨੀ ਹੁੰਦੀ ਹੈ। ਅਤੇ ਮੈਂ ਪ੍ਰਿੰਸੀਪਲ ਸਰ ਦਾ, ਸਮੂਹ ਸਟਾਫ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਮੌਕਾ ਦਿੱਤਾ, ਕਿਉਂਕਿ ਪ੍ਰਿੰਸੀਪਲ ਤੋਂ ਬਿਨਾਂ, ਬੱਚਿਆਂ ਤੋਂ ਬਿਨਾਂ ਵੀ ਇਹ ਬੱਚੇ ਘੱਟ ਪ੍ਰੈਕਟਿਸ ਨਹੀਂ ਕਰ ਸਕਦੇ ਸੀਗੇ। ਉਹਨਾਂ ਨੇ ਆਪਣਾ ਟਾਈਮ ਕੱਢਿਆ, ਸਟੱਡੀ ਵਿੱਚੋਂ ਲੋਸ ਕਰਵਾਇਆ। ਸਟੱਡੀ ਕਹਿ ਦਿੰਦੇ ਨੇ ਕਿ ਜੇ ਬੱਚਾ ਸਟੱਡੀ ਗੇਮ ਕਰਦਾ ਤਾਂ ਸਟੱਡੀ ਵਿੱਚ ਕੁਛ ਨਾ ਕੁਛ ਪੀਰੀਅਡ ਮਿਸ ਕਰਨੇ ਪੈਂਦੇ ਨੇ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਅਤੇ ਮੈਂ ਬੱਚਿਆਂ ਨੂੰ ਬਹੁਤ ਹੌਸਲਾ ਦਿੰਦੀ ਹਾਂ ਅਤੇ ਮੈਂ ਹੋਪ ਕਰਦੀ ਹਾਂ ਕਿ ਅੱਗੇ ਮੈਂ ਇਨ ਫਿਊਚਰ ਜਿਵੇਂ ਕਿ ਸਾਡੇ ਟੀਚਰ ਸਾਨੂੰ ਮਿਲਦੇ ਨੇਗੇ ਅਤੇ ਉਹ ਬਹੁਤ ਖੁਸ਼ ਹੁੰਦੇ ਨੇ, ਅਸੀਂ ਇੱਕ ਅੱਛੇ ਮੁਕਾਮ 'ਤੇ ਹਾਂ, ਅਤੇ ਮੈਂ ਇਹਨਾਂ ਨੂੰ ਹੌਸਲਾ ਦੇ ਰਹੀ ਹਾਂ ਅਤੇ ਆਸ਼ੀਰਵਾਦ ਦੇ ਰਹੀ ਹਾਂ ਕਿ ਇਨ ਫਿਊਚਰ ਜਦੋਂ ਵੀ ਮੇਰੀ ਆਤਮਾ ਬੜੀ ਖੁਸ਼ ਹੋਊਗੀ ਜਦੋਂ ਮੈਂ ਇਹਨਾਂ ਨੂੰ ਇੱਕ ਅੱਛੇ ਮੁਕਾਮ 'ਤੇ, ਕੋਈ ਅੱਛੇ ਰੈਂਕ 'ਤੇ, ਗੌਰਮੈਂਟ ਜੋਬ ਦੇ ਤੌਰ 'ਤੇ ਦੇਖਾਂਗੀ, ਅਤੇ ਇਹ ਬੱਚੇ ਉਦੋਂ ਵੀ ਮੈਨੂੰ ਹੱਸ ਕੇ ਮਿਲਣਗੇ ਅਤੇ ਸਾਰੇ ਪਿੰਡ ਦਾ ਨਾਮ ਉੱਚਾ ਹੋਏਗਾ। ਅਤੇ ਮੈਂ ਦੁਬਾਰਾ ਤੋਂ ਧੰਨਵਾਦ ਕਰਦੀ ਹਾਂ ਸਾਰੀ ਸਮੂਹ ਪੰਚਾਇਤ ਦਾ। Thank you ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਸਾਡੇ ਸਕੂਲ ਦੇ DP madam ਜੀ, ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੀ ਪ੍ਰੈਕਟਿਸ ਸਦਕਾ, ਪ੍ਰੇਰਨਾ ਸਦਕਾ ਇਹ ਬੱਚੇ ਅੱਜ ਮੈਡਲ ਲੈ ਕੇ ਆਏ ਨੇ, ਸਾਡੇ ਪਿੰਡ ਦਾ ਨਾਂ ਉੱਚਾ ਕਰਿਆ। ਇਹ ਸਿਹਰਾ DP madam ਨੂੰ ਖਾਸ ਖਾਸ ਤੌਰ 'ਤੇ ਜਾਂਦਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੱਚਿਆਂ ਦਾ ਜੋ ਸਨਮਾਨ ਬਣਦਾ ਸਨਮਾਨ ਹੈ, ਇਹਨਾਂ ਨੂੰ ਦਿੱਤਾ ਜਾਵੇਗਾ ਅਤੇ ਮੈਂ ਬਕਾਇਦਾ ਇਹਨਾਂ ਦਾ ਨਾਮ, ਪੇਰੈਂਟਸ ਦਾ ਨਾਮ ਅਨਾਉਂਸ ਕਰਾਂਗੀ। ਵਨ ਬਾਏ ਵਨ ਬੱਚੇ ਆਉਣ ਅਤੇ ਆਪਣੇ ਬਣਦਾ ਜੋ ਆਸ਼ੀਰਵਾਦ ਹੈ, ਜੋ ਮੈਡਲ ਹੈ, ਜੋ ਸਨਮਾਨ ਹੈ, ਉਹ ਲੈਣ। ਫਸਟ ਨੰਬਰ 'ਤੇ ਰਣਦੀਪ ਕੌਰ, ਡਾਟਰ ਆਫ ਸ਼੍ਰੀ ਹਰਪ੍ਰੀਤ ਸਿੰਘ। ਪਿੰਡ ਦੀਆਂ ਪੰਚਾਇਤਾਂ 'ਚ ਮਾਂ ਬਾਪ ਦਾ ਨਾਮ ਰੌਸ਼ਨ ਕਰਨ। ਇਹ ਮੈਟਰ ਨਹੀਂ ਕਰਦਾ ਕਿ ਤੁਹਾਡੇ ਪੇਰੈਂਟਸ ਨਾਲ ਨੇ ਜਾਂ ਦੂਰ ਨੇ, ਇਹ ਮੈਟਰ ਕਰਦਾ ਕਿ ਤੁਸੀਂ ਆਪਣੇ ਪੇਰੈਂਟਸ ਲਈ ਕੀ ਕਰ ਰਹੇ ਹੋ। ਸਾਰਾ ਆਸ਼ੀਰਵਾਦ, ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। Thank you ਬੋਲੋ ਸਾਰਿਆਂ ਨੂੰ। ਨੈਕਸਟ, ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ ਅਤੇ ਬਹੁਤ ਸਾਰਾ ਆਸ਼ੀਰਵਾਦ ਸਿਮਰਨਜੀਤ ਕੌਰ, ਰੱਬ ਕਰੇ ਤੁਸੀਂ ਵੀ ਅੱਗੇ ਵਧੋ। ਨੈਕਸਟ ਹੈ ਬਈ ਸਿਮਰਨਦੀਪ ਕੌਰ, ਡਾਟਰ ਆਫ ਸ਼੍ਰੀ ਚਮਕੌਰ ਸਿੰਘ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਬੇਟਾ ਕਿ ਤੁਸੀਂ ਇਸ ਸੁਭਾਗੇ ਮੌਕੇ ਦਾ ਪਾਰਟ ਬਣੇ ਹੋ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਰਹੇ ਹੋ। ਤੇ ਹਰ ਇੱਕ, ਈਵਨ ਮੈਂ ਵੀ ਇੱਕ ਮਾਤਾ ਪਿਤਾ ਦਾ ਇੱਕ ਰੋਲ ਅਦਾ ਕਰਦੀ ਹਾਂ, ਮੇਰੇ ਵੀ ਦੋ ਬੱਚੇ ਨੇ ਤੇ ਮੈਂ ਪਰਮਾਤਮਾ ਕੋਲੋਂ ਵਿਸ਼ ਕਰਦੀ ਹਾਂ ਕਿ ਸਾਡੇ ਵੀ ਬੱਚੇ, ਤੁਹਾਡੇ ਜਿੰਨੇ ਵੀ ਬੈਠੇ ਨੇ, ਸਭ ਦੇ ਬੱਚੇ ਇੱਦਾਂ ਦਾ ਮੌਕਾ ਲੈ ਕੇ ਆਉਣ ਕਿ ਸਭ ਨੂੰ ਪ੍ਰਾਊਡ ਅੱਗੇ ਵਧੋ ਤੇ ਬਹੁਤ ਬਹੁਤ।
ਮੈਨੀ ਮੋਰ ਕੰਗ੍ਰੈਚੁਲੇਸ਼ਨ। ਪਰਮਾਤਮਾ ਕਰੇ ਤੁਸੀਂ
ਓਕੇ, ਰੋਇੰਗ ਵਿੱਚ ਤੇ ਮੈਂ ਅੱਜ ਦੱਸਣਾ ਚਾਹੁੰਦੀ ਹਾਂ, ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਣਾ, ਮੈਂ ਵੀ ਤਿੰਨ ਆਲ ਇੰਡੀਆ ਖੇਲੀ ਹੈਗੀ ਰੋਇੰਗ ਵਿੱਚ। ਮੇਰਾ ਗੇਮ ਮੇਟ ਵੀ ਇਹ ਬੱਚਾ, ਇਹ ਵੀ ਮੇਰੇ ਗੇਮ ਮੇਟ ਨੇ। ਕੰਗ੍ਰੈਚੁਲੇਸ਼ਨ ਬੱਚੇ, ਅੱਗੇ ਤੁਸੀਂ ਆਵੋ। ਤਾਂ ਮੈਂ ਉਮੀਦ ਕਰਦੀ ਹਾਂ ਕਿ ਸਾਰੇ ਬੱਚੇ ਜਦੋਂ ਤੁਸੀਂ ਪਾਸ ਆਊਟ ਹੋ ਜਾਓ ਤੇ ਇੱਦਾਂ ਮਿਠਾਈਆਂ ਦੇ ਡੱਬੇ ਲੈ ਕੇ ਆਓ ਟੀਚਰਸ ਲਈ, ਪਿੰਡ ਵਾਲਿਆਂ ਲਈ ਕਿ ਹਾਂ ਅਸੀਂ।
ਇੱਕ ਮਿੰਟ, ਇੱਕ ਮਿੰਟ।
ਸਮੂਹ ਪੰਚਾਇਤ ਲਈ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਉਹਨਾਂ ਲਈ ਉਲੀਕਿਆ। ਤੇ ਬੱਚੇ ਫਰੈਸ਼ਰ ਨੇ, ਥੋੜ੍ਹੇ ਜਿਹੇ ਨਰਵਸ ਨੇ ਕਿਉਂਕਿ ਛੋਟੇ ਨੇ, ਥੋੜ੍ਹਾ ਜਿਹਾ ਝਿਜਕਦੇ ਨੇ, ਤਾਂ ਫਿਰ ਵੀ ਇਹਨਾਂ ਦੀ ਥੋੜ੍ਹਾ ਜਿਹਾ ਹੈਜੀਟੇਸ਼ਨ ਹੈ ਜਿਹੜੀ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਮਨ ਦੇ ਵਿਚਾਰ ਜੋ ਉਹ ਮਹਿਸੂਸ ਕਰ ਰਹੇ ਨੇ ਖੇਲ ਕੇ ਤੇ ਐਡੀ ਵੱਡੀਆਂ ਪ੍ਰਾਪਤੀਆਂ ਪ੍ਰਾਪਤ ਕਰਕੇ, ਉਹਨਾਂ ਦੇ ਮਨ ਵਿੱਚ ਕੀ ਵਿਚਾਰ ਨੇ। ਚਲੋ, ਫਸਟ ਨੰਬਰ ਤੇ ਨੇ ਰਣਦੀਪ ਕੌਰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਸਾਰੀ ਪੰਚਾਇਤ ਦਾ ਅਤੇ ਸਾਰੇ ਪੰਚਾਇਤ ਦੇ ਮੈਂਬਰਾਂ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਸਾਨੂੰ ਇੰਨਾ ਸਨਮਾਨ ਦਿੱਤਾ ਸਾਨੂੰ ਇਸ। ਮੈਂ ਸੁਖਦੀਪ ਮੈਮ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਕਬੱਡੀ ਕੀ ਹੁੰਦੀ ਆ, ਕਿਵੇਂ ਖੇਡੀ ਜਾਂਦੀ ਹੈਗੀ। ਮੈਨੂੰ ਉਹਨਾਂ ਨੇ ਨੈਸ਼ਨਲ ਲੈਵਲ ਤੱਕ ਪਹੁੰਚਾਇਆ। ਮੈਂ ਉਹਨਾਂ ਦਾ, ਸੁਖਦੀਪ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਕੂਲ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਪ੍ਰਿੰਸੀਪਲ ਸਰਦਾਰ, ਰਿਸਪੈਕਟਡ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਸਾਨੂੰ ਫ੍ਰੀ ਪੀਰੀਅਡ ਦਿੱਤੇ ਨੇਗੇ। ਸਾਡੀ ਪਲੱਸ 2 ਕਲਾਸ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਸਟੱਡੀ ਦੇ ਲੋਸ ਨੂੰ ਨਹੀਂ ਦੇਖਿਆ ਹੈਗਾ ਵੀ ਜਿਹੜਾ ਮਤਲਬ ਕਿ ਸਾਡੀ ਪਲੱਸ 2 ਕਲਾਸ ਬੋਰਡ ਦੀ ਹੈਗੀ, ਉਹਦੇ ਵਿੱਚ ਸਾਡੇ ਕਿੰਨੇ ਲੋਸ ਹੁੰਦੇ ਨੇਗੇ ਪੜ੍ਹਾਈ ਵਿੱਚ ਜਦੋਂ ਅਸੀਂ ਪੀਰੀਅਡ ਛੱਡਦੇ ਆਂਗੇ। ਤਾਂ ਸਾਡੇ ਸਕੂਲ ਦੇ ਟੀਚਰਾਂ ਨੇ ਵੀ ਬਹੁਤ ਸਪੋਰਟ ਕਰਿਆ ਸਾਨੂੰ, ਸਾਡੇ ਪ੍ਰਿੰਸੀਪਲ ਸਰ ਨੇ ਵੀ ਸਾਨੂੰ ਬਹੁਤ ਸਪੋਰਟ ਕਰਿਆ ਗਾ। ਉਹਨਾਂ ਦੀ ਸਪੋਰਟ ਨਾਲ ਹੀ ਅਸੀਂ ਇੱਥੇ ਤੱਕ ਪਹੁੰਚ ਸਕੇ। ਧੰਨਵਾਦ।
ਮੈਂ ਸੁਖਦੀਪ ਮੈਮ ਦਾ, ਪੂਰੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕੀਤਾ ਅਤੇ ਸਾਡੀ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਹੈ, ਸਾਨੂੰ ਉਹ 'ਤੇ ਸਨਮਾਨਿਤ ਕੀਤਾ। ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ ਵੀ ਤੁਹਾਨੇ ਸਾਨੂੰ ਅੱਗੇ ਲਿਆਂਦਾ ਅਤੇ ਹੋਰ ਹੋਰ ਬੱਚੇ ਵੀ ਸਾਨੂੰ ਦੇਖ ਕੇ ਮੋਟੀਵੇਟ।
ਜੀ, ਮੇਰਾ ਨਾਮ ਸਿਮਰਨਦੀਪ ਕੌਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਕੱਠ ਸਾਡੇ ਸਨਮਾਨ ਲਈ ਕੀਤਾ ਗਿਆ ਹੈ। ਮੇਰੇ ਸਕੂਲ ਦਾ, ਮੇਰੇ Doctor Sukhdeep Rani ma'am and principal sir ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਨਾਮ ਦਿੱਤੇ ਅਤੇ ਹੋਰ ਬੱਚੇ ਵੀ ਇਹਨਾਂ ਨੂੰ ਦੇਖ ਕੇ ਅੱਗੇ ਪਾਰਟੀਸਪੇਟ ਕਰਨਗੇ। ਅਸੀਂ ਇਹੀ ਚਾਹਾਂਗੇ ਕਿ ਵੱਧ ਤੋਂ ਵੱਧ ਬੱਚੇ ਅੱਗੇ ਵਧਣ ਅਤੇ ਆਪਣੇ ਮਾਪਿਆਂ ਦਾ, ਸਕੂਲ ਦਾ ਨਾਮ ਰੌਸ਼ਨ ਕਰਨ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਅਤੇ ਸਪੈਸ਼ਲੀ ਸਰਪੰਚ ਸਾਹਿਬ ਨੂੰ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਸਾਰੇ ਬੱਚਿਆਂ ਲਈ, ਅਤੇ ਪੰਚਾਇਤ ਸਾਹਿਬਾਨ, ਪਿੰਡ ਦੇ ਮੈਂਬਰ ਅਤੇ ਮੈਡਮ ਸਾਰਿਆਂ ਵੱਲੋਂ, ਬਸ ਜੀ, ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ।
ਹਾਂ, ਮੁੰਡੇ ਮੁੰਡੇ ਦੋ ਦੋ ਪਾ ਦੇ ਇੱਕ ਮੁੰਡੇ ਦੇ।
ਹੈ ਨਾ?
ਮੈਡਮ
ਆ ਜਾ।
ਠੀਕ ਹੈ, ਫੋਟੋ ਚੱਲ ਆਇਆ।
ਚਲੋ ਜੀ, ਆ ਜਾਓ।
ਇਹ ਤਿੰਨ ਚਾਰ ਪਾਓ ਬਈ, ਆਹ ਸਾਰੇ ਪਾ ਦੇ, ਬਾਅਦ ਚ ਪਾ ਪਾ ਦੋ ਫਿਰ। ਹਾਂ, ਉਧਰ ਪਾ ਦੇ। ਆ ਜਾ ਸੁਣੀ, ਇੱਧਰਲੀ ਸਾਈਡ ਆ ਜਾ। ਆ ਜਾ, ਇੱਕ ਦੋ ਜਣਾ ਇੱਧਰ ਆਏ, ਆਪਾਂ ਵੰਡ ਕੇ ਦੇਖੋ।
ਚਲੋ ਕਹਿੰਦੇ ਫੋਟੋ ਕਰ ਦਿੰਦੇ। ਇੱਕ ਮਿੰਟ, ਇੱਕ ਮਿੰਟ।